ਡਰ ਗਏ ਮੁੱਖ ਮੰਤਰੀ Bhagwant Maan ਤੇ ਡਰ ਵੀ ਅਰਵਿੰਦ ਕੇਜਰੀਵਾਲ ਦੀ ਮੂੰਹ ਬੋਲੀ ਭੈਣ ਦੇ ਕੋਲੋਂ ਲੱਗ ਰਿਹਾ ਹੈ। ਦਰਅਸਲ ਪੰਦਰਾਂ ਅਗਸਤ ਨੂੰ ਸੂਬੇ ਭਰ ਦੇ ਵਿੱਚ ਜਿੱਥੇ ਆਜ਼ਾਦੀ ਦਿਹਾੜਾ ਮਨਾਇਆ ਜਾਵੇਗਾ ਤੇ ਇਸੇ ਆਜ਼ਾਦੀ ਦਿਹਾੜੇ ਮੌਕੇ ਮੁੱਖ ਮੰਤਰੀ Bhagwant Maan ਦੇ ਵੱਲੋਂ ਫਰੀਦਕੋਟ ਦੇ ਵਿੱਚ ਝੰਡਾ ਲਹਿਰਾਇਆ ਜਾਵੇਗਾ, ਪਰ ਇਸ ਤੋਂ ਪਹਿਲਾਂ ਇੱਕ ਵੱਡਾ ਡਰ ਉਹਨਾਂ ਨੂੰ ਸਤਾਉਣ ਲੱਗਿਆ ਹੈ ਤੇ ਇਸੇ ਡਰ ਦੇ ਕਾਰਨ ਛੱਤੀ ਘੰਟੇ ਪਹਿਲਾਂ ਹੀ ਪੰਜਾਬ ਪੁਲਿਸ ਨੇ ਵਿਰੋਧ ਕਰਨ ਵਾਲਿਆਂ ਨੂੰ ਰੋਕਣ ਦੇ ਲਈ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈਣਾ ਸ਼ੁਰੂ ਕਰ ਲਿਆ ਹੈ। ਦੱਸ ਦਈਏ ਕਿ ਪੰਜਾਬ ਦੇ ਮੁੱਖ ਮੰਤਰੀ Bhagwant Maan ਪੰਦਰਾਂ ਅਗਸਤ ਆਜ਼ਾਦੀ ਦਿਵਸ ਤੇ ਫਰੀਦਕੋਟ ਵਿੱਚ ਤਿਰੰਗਾ ਲਹਿਰਾਉਣ ਜਾ ਰਹੇ ਨੇ, ਪਰ ਵਿਰੋਧ ਪ੍ਰਦਰਸ਼ਨ ਦੇ ਕਾਰਨ ਡਰ ਵੀ ਉਹਨਾਂ ਨੂੰ ਲੱਗਿਆ ਹੋਇਆ ਹੈ ਤੇ ਲਗਭਗ ਛੱਤੀ ਘੰਟੇ ਪਹਿਲਾਂ ਹੀ ਪੰਜਾਬ ਪੁਲਿਸ ਨੇ ਕਿਸੇ ਵੀ ਤਰ੍ਹਾਂ ਦੇ ਵਿਰੋਧ ਨੂੰ ਰੋਕਣ ਲਈ ਅਧਿਆਪਕ ਯੂਨੀਅਨ ਦੇ ਆਗੂਆਂ ਨੂੰ ਹਿਰਾਸਤ ਦੇ ਵਿੱਚ ਲੈਣਾ ਸ਼ੁਰੂ ਕਰ ਦਿੱਤਾ ਹੈ। ਸੋ ਜਿਸ ਤੇ ਸਿਆਸੀ ਪਾਰਟੀਆਂ ਦੇ ਵੱਲੋਂ ਵੀ ਸਵਾਲ ਚੁੱਕੇ ਜਾ ਰਹੇ ਨੇ। ਸੋ ਦੱਸ ਦਈਏ ਕਿ ਅੱਜ ਬਠਿੰਡਾ ਵਿੱਚ ਪੁਲਿਸ ਨੇ ਅਧਿਆਪਕ ਆਗੂ ਵੀਰਪਾਲ ਕੌਰ ਸਿਧਾਣਾ ਦੇ ਘਰ ਛਾਪਾ ਮਾਰਿਆ। ਇਸੇ ਦੌਰਾਨ ਉਸ ਦੀ ਪੁਲਿਸ ਅਧਿਕਾਰੀਆਂ ਦੇ ਨਾਲ ਤਿੱਖੀ ਬਹਿਸ ਹੋਈ। ਵੀਰਪਾਲ ਕੌਰ ਨੇ ਪੁਲਿਸ ਨਾਲ ਬਹਿਸ ਕੀਤੀ ਤੇ ਉਹਨਾਂ ਨੇ ਕਿਹਾ ਕਿ ਉਹ ਆਪਣੀ ਸਰਕਾਰੀ ਡਿਊਟੀ ਤੇ ਸਕੂਲ ਜਾ ਰਹੇ ਨੇ, ਇਸ ਲਈ ਉਹਨਾਂ ਨੂੰ ਹਿਰਾਸਤ ਦੇ ਵਿੱਚ ਨਹੀਂ ਲਿਆ ਜਾ ਸਕਦਾ, ਜਿਸ ਤੋਂ ਬਾਅਦ ਉਹ ਸਕੂਲ ਚਲੇ ਜਾਂਦੇ ਨੇ। ਇੰਨਾ ਹੀ ਨਹੀਂ, ਇਸ ਤੋਂ ਬਾਅਦ ਬੀਐਡ ਈ ਈਟੀਟੀ ਪਾਸ ਅਧਿਆਪਕ ਯੂਨੀਅਨ ਦੇ ਸੂਬਾ ਪ੍ਰਧਾਨ ਜਸਵੰਤ ਸਿੰਘ ਘੁਬਾਈਆ ਨੇ ਉਹਨਾਂ ਨੂੰ ਲੈਣ ਆਈ ਪੁਲਿਸ ਦੀਆਂ ਤਸਵੀਰਾਂ ਵੀ ਸਾਂਝੀਆਂ ਕੀਤੀਆਂ। ਸੋ ਇੱਥੇ ਅਰਵਿੰਦ ਕੇਜਰੀਵਾਲ ਦੀ ਮੂੰਹ ਬੋਲੀ ਭੈਣ ਸਿੱਪੀ ਸ਼ਰਮਾ ਨੇ ਵੀ ਆਪਣੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕਰਕੇ ਜਾਣਕਾਰੀ ਦਿੱਤੀ ਕਿ ਉਹਨਾਂ ਦੇ ਆਗੂਆਂ ਨੂੰ ਰਾਤ ਨੂੰ ਹੀ ਪੁਲਿਸ ਨੇ ਚੁੱਕ ਲਿਆ। ਸੋ ਮੁੱਖ ਮੰਤਰੀ Bhagwant Maan ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਜੋ ਵੱਡੇ ਵੱਡੇ ਦਾਅਵੇ ਕਰਦੇ ਸੀ ਤੇ ਅਰਵਿੰਦ ਕੇਜਰੀਵਾਲ ਜਿਸ ਨੂੰ ਆਪਣੀ ਮੂੰਹ ਬੋਲੀ ਭੈਣ ਕਹਿ ਰਹੇ ਸੀ ਸਿੱਪੀ ਸ਼ਰਮਾ, ਜਿਸ ਦੇ ਸਿਰ ਦੇ ਉੱਪਰ ਹੱਥ ਰੱਖ ਕੇ ਉਹਨਾਂ ਦੇ ਵੱਲੋਂ ਸਹੁੰ ਚੁੱਕੀ ਜਾਂਦੀ ਹੈ ਕਿ ਜਿਵੇਂ ਹੀ ਸਾਡੀ ਸਰਕਾਰ ਬਣੇਗੀ ਪਹਿਲ ਦੇ ਆਧਾਰ ਤੇ ਤੁਹਾਡੀਆਂ ਸਾਰੀਆਂ ਮੰਗਾਂ ਨੇ ਜੋ ਪੂਰੀਆਂ ਕੀਤੀਆਂ ਜਾਣਗੀਆਂ। ਸੋ ਹੁਣ Aam Aadmi Party ਦੀ ਸਰਕਾਰ ਨੂੰ ਆਪਣੀ ਉਸੇ ਭੈਣ ਤੋਂ ਡਰ ਲੱਗਣ ਲੱਗ ਗਿਆ ਹੈ। ਜਿਵੇਂ ਵੀ ਉਹਨਾਂ ਦੇ ਵੱਲੋਂ ਕੋਈ ਵੀ ਵਿਰੋਧ ਪ੍ਰਦਰਸ਼ਨ ਦਾ ਐਲਾਨ ਕੀਤਾ ਜਾਂਦਾ ਹੈ, ਉਸ ਤੋਂ ਪਹਿਲਾਂ ਹੀ ਉਹਨਾਂ ਨੂੰ ਘਰਾਂ ਦੇ ਵਿੱਚ ਹਿਰਾਸਤ ਦੇ ਵਿੱਚ ਲਿਆ ਜਾਂਦਾ ਹੈ। ਸੋ ਪੰਦਰਾਂ ਅਗਸਤ ਨੂੰ ਵੀ ਬੇਰੁਜ਼ਗਾਰ ਪੀਟੀਆਈ ਅਧਿਆਪਕ ਯੂਨੀਅਨ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾਣਾ ਹੈ, ਪਰ ਇਸ ਪ੍ਰਦਰਸ਼ਨ ਨੂੰ ਰੋਕਣ ਦੇ ਲਈ ਪਹਿਲਾਂ ਹੀ ਉਹਨਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਗਿਆ। ਇਸੇ ਦਰਮਿਆਨ ਸਿੱਪੀ ਸ਼ਰਮਾ ਦੇ ਵੱਲੋਂ ਜੋ ਇੱਕ ਵੀਡੀਓ ਸਾਂਝੀ ਕੀਤੀ ਗਈ ਆ, ਉਹ ਵੀਡੀਓ ਵੀ ਤੁਹਾਨੂੰ ਸੁਣਾ ਦਿੰਦੇ ਆ ਤੇ ਤੁਸੀਂ ਵੀ ਸੁਣਿਓ ਕਿ ਕਿਸ ਤਰ੍ਹਾਂ ਉਹ ਵੀ ਇਸ Bhagwant Maan ਦੀ ਅਖੌਤੀ ਸਰਕਾਰ ਦੇ ਉੱਪਰ ਵਰ ਰਹੇ ਨੇ।
ਮੈਂ ਸਿੱਪੀ ਸ਼ਰਮਾ, ਛੇ ਸੌ ਛਿਆਲੀ ਬੇਰੁਜ਼ਗਾਰ ਪੀਟੀਆਈ, ਕੇਜਰੀਵਾਲ ਜੀ ਦੀ ਮੂੰਹ ਬੋਲੀ ਭੈਣ। ਸਾਥੀਓ, ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਪੰਜਾਬ ਦੇ ਲੋਕਾਂ ਨੂੰ ਕਿ ਕੱਲ੍ਹ ਤੇਰਾਂ ਤਰੀਕ ਸੀ ਕਿ ਕੁਝ ਸਾਥੀ ਸਾਡੇ ਕੱਲ੍ਹ ਤੇਰਾਂ ਤਰੀਕ ਨੂੰ ਹੀ ਚੱਕ ਲਏ ਰਾਤ ਨੂੰ, ਜਿਵੇਂ ਕਿ ਸਾਡਾ ਗੁਰਲਾਬ ਸਿੰਘ ਭੋਲੇ ਨੂੰ ਮਨਜੀਤ ਸੰਗਰੂਰ ਤੋਂ, ਤੇ ਇੱਕ ਮੁੰਡਾ ਬਠਿੰਡੇ ਤੋਂ ਮਹਿੰਦਰ ਸਿੰਘ, ਉਹਨੂੰ ਵੀ ਚੱਕ ਲਿਆ ਤੇ ਫਿਰੋਜ਼ਪੁਰ ਫਾ- ਫਾਜ਼ਿਲਕਾ ਸਾਈਡ ਤੋਂ ਵੀ ਸਾਡੇ ਕਾਫੀ ਸਾਥੀਆਂ ਨੂੰ ਚੱਕ ਕੇ ਲੈ ਗਈ। ਸਰਕਾਰ ਦੀ ਇਹ ਨਿਕੰਮੀ ਸਰਕਾਰ ਦੀ ਹਰਕਤਾਂ ਦੇਖ ਲਓ ਕਿ ਤੇਰਾਂ ਤਰੀਕ ਨੂੰ ਪਹਿਲਾਂ ਹੀ ਚੱਕੀ ਜਾਂਦੇ ਨੇ, ਹਜੇ ਪੰਦਰਾਂ ਅਗਸਤ ਦਿਨ ਪਿਆ, ਅੱਜ ਚੌਦਾਂ ਗਈ। ਸਰਕਾਰ ਦੀ ਨਿਕੰਮੀ ਸਰਕਾਰ ਦੀਆਂ ਹਰਕਤਾਂ ਦੇਖ ਲਓ, ਇਹ ਸਰਕਾਰ ਦੀ ਬੁਖਲਾਹਟ ਆ। Bhagwant Maan ਹਰ ਇੱਕ ਮੰਤਰੀ ਲਈ, ਐਮ ਐਲ ਏ ਸ਼ਬਦ ਯੂਜ਼ ਕਰਦਾ ਵੀ ਉਹ ਬੁਖਲਾਟ ਗਏ। ਮੈਂ ਕਹਿੰਦੀ ਹਾਂ ਇਹ ਸ਼ਬਦ ਇਹਨਾਂ ਲਈ ਵਰਤਣਾ ਕੋਈ ਗਲਤ ਨਹੀਂ ਹੋਊਗਾ Bhagwant Maan ਲਈ ਕਿ ਵੀ ਤੁਹਾਡੀ ਸਰਕਾਰ ਵੀ ਬੁਖਲਾਹਟ 'ਚ ਆ ਚੁੱਕੀ ਹੈ, ਜੇ ਬੇਰੁਜ਼ਗਾਰ ਛੇ ਸੌ ਛਿਆਲੀ ਪੀਟੀਆਂ ਨੂੰ ਚੱਕ ਰਹੀ ਆ। ਕਿ ਤੁਸੀਂ ਖੁਦ ਨੇ ਵਾਅਦਾ ਕੀਤਾ ਸੀ ਸਰਕਾਰ ਆਉਣ ਤੋਂ ਪਹਿਲਾਂ ਕਿ ਸਾਡੀ ਸਰਕਾਰ ਆਉਣ ਤੇ ਸਭ ਤੋਂ ਪਹਿਲਾਂ ਅਸੀਂ ਤੁਹਾਡੀ ਭਰਤੀ ਕਰਾਂਗੇ, ਤੁਹਾਡੀ ਮੈਰਿਟ ਲਿਸਟ ਜਾਰੀ ਕਰਾਂਗੇ, ਜੋ ਕਿ ਸਿਰਫ ਇੱਕ ਜਾਰੀ ਕਰਨੀ ਬਾਕੀ ਰਹਿ ਚੁੱਕੀ ਆ। ਇਹ ਸਰਕਾਰ ਨੂੰ, Bhagwant Maan ਨੂੰ ਮੈਂ ਯਾਦ ਕਰਵਾਉਣਾ ਚਾਹੁੰਦੀ ਹਾਂ ਕਿ ਜਿਹੜੀ ਕੁਰਸੀ ਤੁਸੀਂ ਬੈਠੇ ਹੋ ਸੀ ਐਵੇਂ ਤੇ ਇਹ ਤੇ ਪਹਿਲਾਂ ਵੀ ਕਿੰਨੇ ਆਏ ਤੇ ਕਿੰਨੇ ਗਏ, ਤੇ ਤੁਸੀਂ ਨਾ ਭੁੱਲੋ ਕਿ ਇਹ ਕੁਰਸੀ ਨਾ ਤਾਂ ਕਿਸੇ ਦੀ ਹੋਈ ਆ, ਨਾ ਕਿਸੇ ਦੀ ਹੁੰਦੀ ਆ। ਕਿ ਜਿਹੜੇ ਤੁਸੀਂ ਬੇਰੁਜ਼ਗਾਰਾਂ ਨਾਲ ਤੁਸੀਂ ਇੱਦਾਂ ਸਾਨੂੰ ਰਾਤਾਂ ਨੂੰ ਤੇਰਾਂ ਤੇਰਾਂ ਤਰੀਕ ਨੂੰ ਪਹਿਲਾਂ ਹੀ ਚੱਕ ਲੈਣੇ, ਦੋ ਦਿਨ ਪਹਿਲਾਂ ਵੀ, ਤੁਹਾਡੀ ਇਹ ਹਰਕਤਾਂ ਸਹੀ ਨਹੀਂ ਹੈਗੀਆਂ। ਪੰਜਾਬ 'ਚ ਤੁਹਾਡੀ ਨੈ ਨੈਗੇਟਿਵਿਟੀ ਫੈਲ ਰਹੀ ਆ ਵੀ ਸਾਡੇ ਕਿੰਨੇ ਕੁ ਸਾਥੀਆਂ ਨੂੰ ਤੁਸੀਂ ਚੱਕੋਗੇ? ਜੇ ਪੰਦਰਾਂ ਅਗਸਤ ਨੂੰ ਉੱਥੇ ਪਹੁੰਚਣਾ ਤੇ ਪਹੁੰਚ ਕੇ ਹੀ ਰਹਿਣਗੇ, ਤੁਸੀਂ ਚੱਕ ਲਓ ਜਿਹਨੂੰ ਜਿਹਨੂੰ ਚੱਕਣਾ। ਪੂਰੇ ਪੰਜਾਬ 'ਚ ਸਾਡੇ ਸਾਥੀ ਨੇ ਛੇ ਸੌ ਛਿਆਲੀ, ਤੁਸੀਂ ਕੁਛ ਸ਼ਹਿਰਾਂ 'ਚੋਂ ਸਾਨੂੰ ਚੱਕ ਕੇ ਜ਼ਿਲ੍ਹਿਆਂ 'ਚੋਂ ਬੰਦ ਕਰ ਸਕਦੇ ਹੋ, ਕਿ ਤੁਸੀਂ ਰੋਕ ਲਓਗੇ? ਤੁਹਾਡੀ ਹਰਕਤਾਂ ਦਾ ਪਤਾ ਚੱਲ ਹੀ ਜਾਣਗੀਆਂ। ਡੇਢ ਸਾਲ ਪਿਆ ਤੁਹਾਡਾ ਵੋਟਾਂ 'ਚ ਆਉਣ 'ਚ, ਤੇ ਡੇਢ ਸਾਲ 'ਚ ਜਿੱਥੇ ਜਿੱਥੇ ਤੁਸੀਂ ਜਾਓਗੇ ਅਸੀਂ ਉੱਥੇ ਤੁਹਾਡਾ ਵਿਰੋਧ ਕਰਾਂਗੇ। ਅਸੀਂ ਡੇਢ ਦੋ ਸਾਲ ਚੁੱਪ ਹੋ ਕੇ ਰਹਿ ਬੈਠੇ ਰਹੇ ਕਿ ਤੁਸੀਂ ਸਾਨੂੰ ਕਿਹਾ ਤੁਹਾਡੀ ਭਰਤੀ ਕਰਾਂਗੇ, ਤੁਸੀਂ ਕੋਈ ਵਿਰੋਧ ਨਾ ਕਰੋ, ਪਰ ਤੁਸੀਂ ਆਪਦੇ ਵਾਅਦੇ 'ਤੇ ਹੋ ਮੁੱਕਰ ਰਹੇ ਹੋ ਤੇ ਸਾਡੀ ਭਰਤੀ ਨਹੀਂ ਕਰ ਰਹੇ, ਤੇ ਅਸੀਂ ਹੁਣ ਤੁਹਾਡਾ ਇੱਦਾਂ ਹੀ ਜਲੂਸ ਕੱਢਾਂਗੇ।
ਕੱਲ੍ਹ ਨੂੰ ਪੰਦਰਾਂ ਅਗਸਤ ਦੋ ਹਜ਼ਾਰ ਪੱਚੀ ਆ ਤੇ ਅੱਜ ਥਾਣਾ ਭੀਖੀ ਦੇ ਮੁਲਾਜ਼ਮ ਨੇ ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਆ, ਕਿਉਂਕਿ ਪੰਦਰਾਂ ਅਗਸਤ ਆ ਗਈ, ਉਹਦੇ ਸੰਬੰਧ ਚ ਸਰਕਾਰ ਛੇ ਸੌ ਛਿਆਲੀ ਪੀਟੀ ਯੂਨੀਅਨ ਤੋਂ ਇੰਨਾ ਕੁ ਡਰੀ ਹੋਈ ਆ, ਜਿੰਨੇ ਵੀ ਆਗੂ ਨੇ ਯੂਨੀਅਨ ਦੇ ਉਹਨਾਂ ਨੂੰ ਘਰੋਂ ਲੈ ਜਾਂਦੀ ਚੱਕ ਕੇ। ਮੈਂ ਇਹਨੂੰ ਤਾਂ ਪੁਲਿਸ ਲੈਣ ਆਈ ਆ, ਮੇਰੀ ਗਲਤੀ ਆ, ਮੈਂ ਪੜ੍ਹ ਲਿਖ ਗਿਆ, ਕੋਰਸ ਕਰ ਲਏ, ਡਿਗਰੀਆਂ ਕਰ ਲਈਆਂ, ਮੈਂ ਕੋਈ ਚਿੱਟਾ ਨਹੀਂ ਵੇਚਦਾ, ਮੈਂ ਕੋਈ ਅੱਤਵਾਦੀ ਨਹੀਂ ਹੈਗਾ, ਮੈਂ ਕੋਈ ਚੋਰ ਨਹੀਂ ਹੈਗਾ, ਪਰ ਸਰਕਾਰ ਉਹਨਾਂ ਨੂੰ ਫੜੇ। ਮੇਰਾ ਕੋਈ ਕੋਰਸ ਕਰਿਆ ਹੋਇਆ, ਵੱਖ-ਵੱਖ ਡਿਗਰੀਆਂ ਕੀਤੀਆਂ ਨੇ ਪੰਜਾਬੀ ਯੂਨੀਵਰਸਿਟੀ ਪਟਿਆਲੇ ਤੋਂ, ਇੱਕ ਪੀਟੀ ਮਾਸਟਰ ਦਾ ਕੋਰਸ ਕਰਿਆ ਜਿਹਦੀ ਦੋ ਹਜ਼ਾਰ ਦੋ ਹਜ਼ਾਰ ਗਿਆਰਾਂ ਚ ਪੀਟੀ ਛੇ ਸੌ ਛਿਆਲੀ ਦੀ ਭਰਤੀ ਆਈ ਸੀ, ਪਰ ਅੱਜ ਤੱਕ ਸਿਰੇ ਨਹੀਂ ਚੜੀ। ਉਹ ਕੇਜਰੀਵਾਲ ਆਪਣੀ ਭੈਣ ਨੂੰ ਮੂੰਹ ਬੋਲੀ ਭੈਣ ਬਣਾ ਕੇ ਟੈਂਕੀ ਉਤਾਰ ਕੇ ਗਿਆ ਸੀਗਾ, ਉਹ ਤੋਂ ਡਰੇ ਹੋਏ ਯੂਨੀਅਨ ਦੇ ਆਗੂਆਂ ਨੂੰ ਪੀਟੀ ਛੇ ਸੌ ਛਿਆਲੀ, ਮੇਰਾ ਗੁਰਲਾਲ ਸਿੰਘ ਭੋਲਾ ਮੇਰਾ ਨਾਂ ਸਾਥੀਓ, ਮੈਨੂੰ ਅੱਜ ਪੁਲਿਸ ਘਰੇ ਲੈਣ ਆਈ ਹੈ। ਪੰਦਰਾਂ ਅਗਸਤ ਹਲੇ ਕੱਲ੍ਹ ਨੂੰ ਆ, ਇਹ ਪੁਲਿਸ ਅੱਜ ਰਾਤ ਨੂੰ ਲੈਣ ਆਈ ਹੈ। ਇਹ ਦੇਖੋ, ਇਹ ਛੋਟਾ ਜਿਹਾ ਜਵਾਕ ਆ ਮੇਰਾ, ਇਕੱਲਾ ਘਰੇ ਆ, ਪਰ ਮੈਨੂੰ ਇਹ ਪਤਾ ਸਮਝ ਨਹੀਂ ਆ ਰਹੀ ਵੀ Bhagwant Maan ਤੂੰ ਕਿਹੜੇ ਰਸਤੇ ਚੱਲਿਆ ਹੋਇਆ ਹੈਗਾ।
ਸੋ ਵੱਡੇ ਸਵਾਲ ਇੱਥੇ ਇਹ ਵੀ ਖੜੇ ਹੁੰਦੇ ਨੇ ਕਿ ਇੱਕ ਪਾਸੇ ਮੁੱਖ ਮੰਤਰੀ Bhagwant Maan, Aam Aadmi Party ਇਹ ਕਹਿੰਦੀ ਹੈ ਕਿ ਸਾਡੀ ਸਰਕਾਰ ਸ਼ਹੀਦਾਂ ਦੀ ਸੋਚ ਤੋਂ ਪ੍ਰੇਰਿਤ ਹੈ ਅਤੇ ਅਸੀਂ ਸ਼ਹੀਦਾਂ ਦੀ ਸੋਚ ਦੇ ਨਾਲ ਹੀ ਕੰਮ ਕਰਦੇ ਹਾਂ, ਪਰ ਮੁੱਖ ਮੰਤਰੀ Bhagwant Maan ਨੂੰ ਸ਼ਾਇਦ ਇਹ ਨਹੀਂ ਪਤਾ ਕਿ ਜਿਹੜੇ ਸ਼ਹੀਦਾਂ ਦੀ ਤੁਸੀਂ ਦਫ਼ਤਰਾਂ ਦੇ ਵਿੱਚ ਫੋਟੋ ਲਾਉਂਦੇ ਹੋ, ਉਹ ਆਪਣੇ ਅਧਿਆਪਕਾਂ ਦਾ ਕਿੰਨਾ ਸਤਿਕਾਰ ਕਰਦੇ ਸੀ। ਵੱਡੇ ਸਵਾਲ ਇੱਥੇ ਇਹ ਵੀ ਖੜੇ ਹੁੰਦੇ ਨੇ ਕਿ ਐਸਾ ਹੁੰਦਾ ਹੈ ਆਜ਼ਾਦੀ ਦਿਹਾੜਾ? ਕੀ ਅਧਿਆਪਕਾਂ ਨੂੰ ਨਜ਼ਰ ਬੰਦ ਕਰਕੇ ਤੁਸੀਂ ਆਜ਼ਾਦੀ ਦਿਹਾੜੇ ਮਨਾਓਗੇ? ਫਿਰ ਕਿਹੜੀ ਆਜ਼ਾਦੀ ਦੀ ਤੁਸੀਂ ਗੱਲ ਕਰਦੇ ਹੋ? ਕਿਉਂਕਿ ਲਗਾਤਾਰ ਇੱਥੇ ਧਰਨੇ ਮੁਜ਼ਾਹਰੇ ਨੇ ਜੋ ਕੀਤੇ ਜਾ ਰਹੇ ਨੇ, ਚਾਹੇ ਉਹ ਅਧਿਆਪਕ ਯੂਨੀਅਨ ਹੋਣ, ਚਾਹੇ ਕੋਈ ਹੋਰ ਮੁਲਾਜ਼ਮ ਜਥੇਬੰਦੀਆਂ ਹੋਣ, ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਉਹਨਾਂ ਦੇ ਵੱਲੋਂ ਆਵਾਜ਼ ਬੁਲੰਦ ਕੀਤੀ ਜਾਂਦੀ ਹੈ। ਤੇ ਇਸੇ ਡਰ ਦੇ ਕਾਰਨ ਮੁੱਖ ਮੰਤਰੀ Bhagwant Maan ਦੀ ਅਗਵਾਈ ਵਾਲੀ Aam Aadmi Party ਦੀ ਸਰਕਾਰ ਦੇ ਵੱਲੋਂ ਪਹਿਲਾਂ ਹੀ ਉਹਨਾਂ ਨੂੰ ਘਰਾਂ ਦੇ ਵਿੱਚ ਡਿਟੇਨ ਕਰ ਲਿਆ ਜਾਂਦਾ। ਹਾਲਾਂਕਿ ਇਹ ਕੋਈ ਪਹਿਲਾਂ ਪਹਿਲੀ ਵਾਰ ਨਹੀਂ ਹੋਇਆ, ਇਸ ਤੋਂ ਪਹਿਲਾਂ ਵੀ ਕਈ ਵਾਰ ਇਸ ਤਰ੍ਹਾਂ ਦੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ, ਜਿੱਥੇ ਵੀ ਮੁੱਖ ਮੰਤਰੀ Bhagwant Maan ਦਾ ਕੋਈ ਪ੍ਰੋਗਰਾਮ ਹੁੰਦਾ ਹੈ, ਉਸ ਪ੍ਰੋਗਰਾਮ ਤੋਂ ਪਹਿਲਾਂ ਅਜਿਹੀਆਂ ਜਥੇਬੰਦੀਆਂ ਨੂੰ ਘਰਾਂ ਦੇ ਵਿੱਚ ਹੀ ਡਿਟੇਨ ਕਰ ਲਿਆ ਜਾਂਦਾ ਹੈ ਜਿਨ੍ਹਾਂ ਦੇ ਵੱਲੋਂ ਆਪਣੀ ਜਮਹੂਰੀ ਹੱਕਾਂ ਦੀ ਆਵਾਜ਼ ਬੁਲੰਦ ਕੀਤੀ ਜਾਣੀ ਹੁੰਦੀ ਹੈ। ਸੋ ਮੁੱਖ ਮੰਤਰੀ Bhagwant Maan ਤੇ ਅਰਵਿੰਦ ਕੇਜਰੀਵਾਲ ਜਿਸ ਨੂੰ ਆਪਣੀ ਮੂੰਹ ਬੋਲੀ ਭੈਣ ਮੰਨਦੇ ਰਹੇ ਨੇ, ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਜਿਸ ਸਿੱਪੀ ਸ਼ਰਮਾ ਦੇ ਸਿਰ ਦੇ ਉੱਪਰ ਹੱਥ ਰੱਖ ਕੇ ਇਹ ਸਹੁੰ ਚੁੱਕਦੇ ਰਹੇ ਨੇ ਕਿ ਅਸੀਂ ਜਿਵੇਂ ਸਰਕਾਰ ਬਣਾਵਾਂਗੇ, ਜਿਵੇਂ ਹੀ ਸਾਡੀ ਪੰਜਾਬ ਦੇ ਵਿੱਚ ਸਰਕਾਰ ਬਣੇਗੀ, ਉਸ ਤੋਂ ਬਾਅਦ ਪਹਿਲ ਦੇ ਆਧਾਰ ਤੇ ਤੁਹਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣਗੀਆਂ। ਸੋ ਤੁਸੀਂ ਉਹਨਾਂ ਦੇ ਮੂੰਹੋਂ ਹੀ ਸੁਣ ਲਈ ਕਿ ਕਿਸ ਤਰ੍ਹਾਂ ਦੇ ਨਾਲ ਇਹ ਝੂਠੀ ਇਨਕਲਾਬੀ ਸਰਕਾਰ ਦੇ ਵੱਲੋਂ ਲੋਕਾਂ ਨੂੰ ਦਬਾਇਆ ਜਾ ਰਿਹਾ ਹੈ, ਲੋਕਾਂ ਦੇ ਗਲਾਂ ਨੂੰ ਘੁੱਟਿਆ ਜਾ ਰਿਹਾ, ਲੋਕਾਂ ਦੀਆਂ ਜੋ ਹੱਕਾਂ ਨੇ ਉਹਨਾਂ ਨੂੰ ਮਾਰਿਆ ਜਾ ਰਿਹਾ। ਸੋ ਵੱਡੇ ਸਵਾਲ ਇੱਥੇ ਖੜੇ ਹੁੰਦੇ ਨੇ। ਹਾਲਾਂਕਿ ਪੰਦਰਾਂ ਅਗਸਤ ਦੇ ਵਿੱਚ ਹਜੇ ਵੀ ਬਹੁਤ ਘੰਟੇ ਪਏ ਨੇ, ਪਰ ਉਸ ਤੋਂ ਛੱਤੀ ਘੰਟੇ ਪਹਿਲਾਂ ਹੀ ਇਹਨਾਂ ਅਧਿਆਪਕ ਯੂਨੀਅਨ ਦੇ ਆਗੂਆਂ ਨੂੰ ਘਰਾਂ ਦੇ ਵਿੱਚ ਡਿਟੇਨ ਕਰ ਲਿਆ ਗਿਆ। ਪਿਛਲੇ ਦਿਨ ਵੀ ਇੱਕ ਖਬਰ ਨਸ਼ਰ ਕੀਤੀ ਸੀ ਜਿਸ ਦੇ ਵਿੱਚ ਤੁਸੀਂ ਦੇਖਿਆ ਕਿ ਇੱਕ ਸਕੂਲ ਦੇ ਵਿੱਚ ਅਧਿਆਪਕਾਂ ਨੂੰ ਡਿਟੇਨ ਕੀਤਾ ਗਿਆ ਸੀ ਤੇ ਸਕੂਲ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਬਣਾਇਆ ਗਿਆ ਸੀ ਜਿਵੇਂ ਕੋਈ ਵੱਡਾ ਕ੍ਰਾਈਮ ਉਸ ਅਧਿਆਪਕਾਂ ਦੇ ਵੱਲੋਂ ਕੀਤਾ ਗਿਆ ਹੋਵੇ। ਸੋ ਵੱਡੇ ਸਵਾਲ ਇੱਥੇ ਖੜੇ ਹੁੰਦੇ ਨੇ ਕਿ ਇਸ ਤਰ੍ਹਾਂ ਦਾ ਹੁੰਦਾ ਹੈ ਇਨਕਲਾਬ, ਕੀ ਅਜਿਹਾ ਹੁੰਦਾ ਹੈ ਆਜ਼ਾਦੀ ਦਿਹਾੜਾ? ਹੋਰ ਜਾਣਕਾਰੀ ਦੇ ਲਈ ਦੇਖਦੇ ਰਹੋ Rozana Lok Naad Tv. ਮੈਨੂੰ ਦਿਓ ਇਜਾਜ਼ਤ, ਧੰਨਵਾਦ।